ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਆ Fastway Sandesh. ਅੱਜ ਲੁਧਿਆਣਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ, ਜਿਸ ਵਿੱਚ ਲੁਧਿਆਣਾ ਪੁਲਿਸ ਨੇ ਅੱਜ ਬਹੁਤ ਹੀ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਸਮੇਤ ਦੋ ਦੋਸ਼ੀਆਂ ਨੂੰ ਕੀਤਾ ਕਾਬੂ। Bureau report, Fastway Sandesh.
ਜੀ ਸਰ, ਜਿਹੜੀ ਇਹਦੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਿੰਨੇ ਦੋਸ਼ੀ ਪਕੜੇ ਗਏ ਤੇ ਕਿੰਨਾ ਕੁ ਜਿਹੜਾ ਪਕੜੇ ਗਏ?
ਸਾਡੇ ਐਸਟੀਐਫ ਦੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਅਤੇ ਸਾਡੇ ਮਾਨਯੋਗ ਏਆਈਜੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਜਿਹੜੀ ਮੁਹਿੰਮ ਚੱਲ ਰਹੀ ਹੈ ਮਾੜੇ ਅਨਸਰਾਂ ਦੇ ਖਿਲਾਫ, ਉਹਦੇ ਤਹਿਤ ਜਿਹੜੇ ਹੈ ਸਾਡੇ ਇੰਸਪੈਕਟਰ ਹਰਬੰਸ ਸਿੰਘ ਤੇ ਇਹਨਾਂ ਦੀ ਟੀਮ ਇਲਾਕੇ ਵਿੱਚ ਸੀਗੀ ਤੇ ਉੱਥੇ ਪੁਲਿਸ ਪਾਰਟੀ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜੌਨੀ ਕੁਮਾਰ ਉਰਫ ਇਹਦੇ 'ਚ ਨੀਰਜ ਕੁਮਾਰ, ਨੀਰਜ ਕੁਮਾਰ ਵਾਸੀ ਸ਼ਿਮਲਾਪੁਰੀ, ਇਹ ਜਿਹੜਾ ਹੈਗਾ ਇਹ ਆਪਣੀ ਸਕੂਟਰੀ ਦੇ ਉੱਪਰ, ਡੈਸਟਨੀ ਸਕੂਟਰੀ ਦੇ ਉੱਪਰ ਜਿਹੜਾ ਕਿ ਸਪਲਾਈ, ਨਸ਼ੇ ਦੀ ਸਪਲਾਈ ਦਾ, ਹੈਰੋਇਨ ਦੀ ਸਪਲਾਈ ਦਾ ਕੰਮ ਕਰਦਾ ਤੇ ਅੱਜ ਵੀ ਜਿਹੜਾ ਹੈਗਾ ਇਹ ਨਸ਼ੇ ਦੀ ਸਪਲਾਈ ਦੇਣ ਵਾਸਤੇ ਨੇ ਆਉਣਾ ਹੈਗਾ। ਕਾਫੀ ਦੇਰ ਤੋਂ ਇਹ ਕੰਮ ਕਰ ਰਿਹਾ ਹੈਗਾ ਤੇ ਜਿਹੜਾ ਕਾਬੂ ਆ ਸਕਦਾ ਹੈ।
ਇਹ ਸਰ ਕਿਹੜੀ ਜਗ੍ਹਾ ਤੋਂ ਕਾਬੂ ਕੀਤਾ ਜੀ?
ਹਾਂ, ਇਹਦਾ ਜਿਹੜਾ ਘਰ ਹੈਗਾ ਗਲੀ ਨੰਬਰ 13 ਸ਼ਿਮਲਾਪੁਰੀ ਦੇ ਵਿੱਚ, ਉਹਦੇ ਬਾਹਰ ਹੀ, ਉਹ ਨੇੜੇ ਹੀ ਉਹਨੂੰ ਉੱਥੇ ਉਹਨੂੰ ਪੁਲਿਸ ਪਾਰਟੀ ਵੱਲੋਂ ਕਾਬੂ ਕੀਤਾ ਗਿਆ। ਕਾਬੂ ਕਰਕੇ ਤੇ ਫਿਰ ਮੇਰੀ ਮੌਜੂਦਗੀ ਦੇ ਵਿੱਚ ਇਹਦੀ ਜਦੋਂ ਸਰਚ ਕੀਤੀ ਤੇ ਫਿਰ ਇਹਦੇ ਡਿੱਗੀ ਦੇ ਵਿੱਚ ਉਹਦੀ ਸਕੂਟਰੀ ਦੀ ਸੀਟ ਦੇ ਥੱਲੋਂ 760 ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ।
ਜੀ ਸਰ, ਇਹ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਿਹਾ?
ਇਹ ਕਰੀਬ ਪੁਰਾਣਾ ਹੀ ਕਰ ਰਿਹਾ, 4-5 ਸਾਲ ਤੋਂ ਇਹ ਕੰਮ ਕਰ ਰਿਹਾ ਹੈਗਾ।
ਜੀ।
ਤੇ ਸਰ, ਪਹਿਲੇ ਵੀ ਕੋਈ ਮੁਕੱਦਮਾ ਦਰਜ ਹੈ ਜੀ?
ਹਾਂ, ਪਹਿਲੇ ਵੀ ਇਹਦੇ ਦੋ ਮੁਕੱਦਮੇ ਦਰਜ ਹੈ।
ਤੇ ਸਰ, ਅਸੀਂ ਅਕਸਰ ਦੇਖਦੇ ਹਾਂ ਕੋਈ ਅਗਰ ਐਨਡੀਪੀਐਸ ਦਾ ਕੋਈ ਮੁਕੱਦਮਾ ਹੋਵੇ ਜਾਂ ਹੀਰੋਇਨ ਦਾ ਹੋਵੇ ਜਾਂ ਅਫੀਮ ਦਾ ਹੋਵੇ, ਉਹ ਬਾਹਰ ਆ ਕੇ ਫਿਰ ਇਹੀ ਕੰਮ ਸ਼ੁਰੂ ਕਰ ਦਿੰਦੇ ਆ। ਸਰ, ਉਹਨਾਂ ਵਾਸਤੇ ਕੀ ਮਤਲਬ ਕੀ?
ਦੇਖੋ ਜੀ, ਸਾਡਾ ਜਿਹੜਾ ਨਾ ਪ੍ਰੀਵੈਂਟਿਵ ਐਕਸ਼ਨ ਲੈਣਾ ਕੰਮ ਹੁੰਦਾ ਹੈਗਾ। ਅਸੀਂ ਇਹਨਾਂ ਨੂੰ ਫੜ ਕੇ ਤੇ ਜੇਲ੍ਹ ਭੇਜਣ ਦਾ ਸਾਡਾ ਕੰਮ ਅਸੀਂ ਕਰਦੇ ਹੈਗੇ ਹਾਂ ਬਾਖੂਬੀ, ਠੀਕ ਹੈ। ਉਸ ਤੋਂ ਬਾਅਦ ਆ ਕੇ ਕੁਛ ਇੱਕ ਬੰਦੇ ਜੇਲ੍ਹ ਚੋਂ ਸੁਧਰ ਜਾਂਦੇ ਹੈ ਤੇ ਕੁਛ ਬੰਦੇ ਜਿਹੜੇ ਹੈਗੇ ਆ ਉਹ ਔਰ ਜ਼ਿਆਦਾ ਕੰਮ ਕਰਨ ਲੱਗ ਜਾਂਦੇ ਆ।
ਤੇ ਸਰ, ਇਹ ਇਕੱਲਾ ਵੀ ਹੈ ਜਾਂ ਇਹਦੇ ਨਾਲ ਹੋਰ ਵੀ ਹੈ?
ਨਹੀਂ, ਇਹਦੇ ਨਾਲ ਹੈ, ਹੋਰ ਵੀ ਹੈਗਾ। ਤੇ ਇਹਦੀ ਅੱਗੇ ਪੁੱਛਗਿੱਛ ਵਿੱਚ ਇਹਨੇ ਦੱਸਿਆ ਸੀਗਾ ਕਿ ਇਹਦੇ ਨਾਲ ਇੱਕ ਰਜਿੰਦਰ ਗੋਰਾ ਕਰਕੇ ਹੈਗਾ, ਜਿਹੜਾ ਕਿ ਮਹਿਮੂਦਪੁਰਾ ਦਾ ਹੈਗਾ, ਤੇ ਉਹ ਵੀ ਇਹਦਾ ਐਸੋਸੀਏਟ ਹੀ ਹੈਗਾ। ਤੇ ਉਹਦੇ ਤੇ ਵੀ ਜਦੋਂ ਟਰੈਪ ਲਾਇਆ ਗਿਆ ਪੁਲਿਸ ਪਾਰਟੀ ਵੱਲੋਂ ਤੇ ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਤੇ ਅਰੈਸਟ ਕੀਤਾ ਹੈਗਾ।
ਤੇ ਸਰ, ਜਿਹੜੇ ਲੋਕ ਆਹ ਕੰਮ ਕਰਦੇ ਨੇ, ਨਸ਼ਾ ਸਪਲਾਈ ਕਰਦੇ ਨੇ, ਤੇ ਜਿਹੜੇ ਲੋਕ ਇਹ ਕਰਨ ਦੀ ਸੋਚਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ?
ਦੇਖੋ, ਇਹਦਾ ਤਾਂ ਨਤੀਜਾ ਮਾੜਾ ਹੀ ਹੈ, ਸਿਹਤ ਪੱਖੋਂ ਵੀ ਮਾੜਾ ਹੈਗਾ ਤੇ ਵੈਸੇ ਪਰਿਵਾਰ ਵੀ ਇਹਨਾਂ ਦਾ ਜਿਹੜਾ ਹੈਗਾ, ਪਰਿਵਾਰ ਦੇ ਲਈ ਵੀ ਬਹੁਤ ਮਾੜੀ ਗੱਲ ਹੈਗੀ ਆ ਵੀ ਪਰਿਵਾਰ 'ਚ ਜਿਹੜੇ ਸਾਰੇ ਤਬਾਹ ਹੋ ਜਾਂਦੇ ਨੇ ਪਰਿਵਾਰ ਦੇ ਵਿੱਚ ਵੀ। ਠੀਕ ਹੈ, ਪਤਾ ਤਾਂ ਸਾਰਿਆਂ ਨੂੰ ਹੀ ਹੈਗਾ, ਬਟ ਈਜ਼ੀ ਮਨੀ ਵੇਖਦੇ ਹੋਏ ਇਸ ਕੰਮ ਵਾਲੇ ਪਾਸੇ ਨੂੰ ਆਉਣ ਦੀ ਕੋਸ਼ਿਸ਼ ਕਰਦੇ ਆ, ਬਟ ਇਹਦਾ ਨਤੀਜਾ ਬਹੁਤ ਮਾੜਾ ਹੈਗਾ। ਸਾਡਾ ਜਿਹੜਾ ਫਰਜ਼ ਹੈਗਾ, ਆਪਾਂ ਇਹੋ ਜਿਹੇ ਜਿਹੜੇ ਲੋਕ ਹੈਗੇ ਉਹਨਾਂ ਨੂੰ ਅਸੀਂ ਫੜਨਾ ਹੈਗਾ, ਫੜ ਕੇ ਤੇ ਜੇਲ੍ਹ ਭੇਜਣਾ ਹੀ ਭੇਜਣਾ ਹੈਗਾ।
ਜੀ, ਤੇ ਸਰ, ਜਦੋਂ ਤੁਸੀਂ ਇਹਨੂੰ ਫੜਿਆ, ਇਹਦੇ ਨਾਲ ਗੱਲਬਾਤ ਕੀਤੀ ਵੀ ਇਹਦੇ ਨਾਲ ਹੋਰ ਵੀ ਕੋਈ ਗੈਂਗ ਹੈ ਇਸ ਦੇ ਨਾਲ ਜਾਂ ਜਿਹੜੇ ਹੋਰ ਨੌਜਵਾਨ ਇਹਦੇ ਨਾਲ ਜੁੜੇ ਹੋਏ ਨੇ, ਕੁਛ ਇੱਦਾਂ ਦਾ ਮਾਮਲਾ ਸਾਹਮਣੇ ਆਇਆ?
ਦੇਖੋ, ਇਹ ਪੁਰਾਣਾ ਬੰਦਾ ਹੈਗਾ, ਸਪਲਾਈ ਤਾਂ ਚਲੋ ਕਰ ਹੀ ਰਿਹਾ ਹੈਗਾ। ਇਹਦੇ ਨਾਲ ਅੱਗੇ ਜਿਹੜਾ ਗੋਰਾ ਬੰਦਾ ਹੈਗਾ, ਇਹ ਅੱਗੇ ਕੁਝ ਲੋਕਾਂ ਨੂੰ ਸਪਲਾਈ ਕਰ ਰਿਹਾ ਤੇ ਉਹ ਅਸੀਂ ਉਹਦੇ ਤੇ ਅਸੀਂ ਵਰਕ ਕਰ ਰਹੇ ਹੈਗੇ ਆ। ਠੀਕ ਹੈ, ਤੇ ਇਸ ਤੋਂ ਪਹਿਲਾਂ ਜਿਹੜੇ ਹੈਗੇ ਆ, ਅਸੀਂ 2 ਦਿਨ ਪਹਿਲਾਂ ਇੱਕ ਮੁਕੱਦਮਾ ਦਰਜ ਕੀਤਾ ਹੈਗਾ, ਜੌਨੀ ਕੁਮਾਰ ਉਰਫ ਜੌਨੀ ਮਾਲਵਾ ਕਰਕੇ ਜਿਹੜਾ ਅਰੈਸਟ ਕੀਤਾ ਹੈਗਾ। ਤੇ ਇਹਦਾ ਜਿਹੜਾ ਸਬੰਧ ਹੈਗਾ, ਨੀਰਜ ਕੁਮਾਰ ਦਾ ਸਬੰਧ ਉਹਦੇ ਨਾਲ ਵੀ ਸੀਗਾ, ਉਹਦੇ ਕੋਲੋਂ ਵੀ ਇਹ ਹੈਰੋਇਨ ਵਗੈਰਾ ਲੈਂਦਾ ਰਿਹਾ ਹੈਗਾ ਤੇ ਉਹਨੂੰ ਵੀ ਅਰੈਸਟ ਕੀਤਾ ਹੈਗਾ ਸੀ। ਉਹਦੇ ਨਾਲ ਉਹਦੀ ਵਾਈਫ ਜਿਹੜੀ ਹੈਗੀ ਆ, ਉਹ ਵੀ ਇਨਵੋਲਵ ਸੀਗੀ, ਉਹਦੀ ਮਦਰ ਵੀ ਇਨਵੋਲਵ ਸੀਗੀ।
ਜੀ, ਇਹ ਸਪਲਾਈ ਲੁਧਿਆਣੇ 'ਚ ਕਰਦੇ, ਲੁਧਿਆਣੇ ਤੋਂ ਬਾਹਰ ਵੀ ਕਰਦੇ ਜੀ?
ਫਿਲਹਾਲ ਜੋ ਸਾਨੂੰ ਪਤਾ ਲੱਗਿਆ ਹੈਗਾ, ਲੁਧਿਆਣੇ 'ਚ ਇਹਨਾਂ ਦਾ ਨੈਟਵਰਕ ਕਾਫੀ ਚੱਲ ਰਿਹਾ। ਜਿਸ ਬੇਸ ਤੇ ਅਸੀਂ ਇਹ ਕੁਛ ਇੱਕ ਇਸ ਤੋਂ ਪਹਿਲਾਂ ਮੁਕੱਦਮਾ ਦਰਜ ਹੈ, ਉਹਦੇ 'ਚ ਵੀ ਅਰੈਸਟ ਕੀਤੇ ਆ ਤੇ ਹੁਣ ਇਹਦੇ ਵਿੱਚ ਜਿਹੜਾ ਹੈਗਾ ਰਿਕਵਰੀ ਹੋਈ ਹੈ ਤੇ ਇਹਦੇ 'ਚ ਵੀ ਅਰੈਸਟ ਹੋਏ ਆ ਬੰਦੇ।
ਸਰ, ਲੈ ਕੇ ਕਿਹੜੀ ਜਗ੍ਹਾ ਤੋਂ ਆਉਂਦੇ ਸੀ?
ਇਹ ਦੇਖੋ, ਅਲੱਗ-ਅਲੱਗ ਜਗ੍ਹਾ ਤੋਂ ਲੈ ਕੇ ਆਉਂਦੇ ਆ। ਵੈਸੇ ਫਿਲਹਾਲ ਜੋ ਸਾਹਮਣੇ ਆਇਆ, ਫਿਰੋਜ਼ਪੁਰ ਸਾਈਡ ਤੋਂ ਇਹਨਾਂ ਦੀ ਜਿਹੜੀ ਸਪਲਾਈ ਹੈਗੀ ਹੈ, ਉਹ ਹੋ ਰਹੀ ਹੈਗੀ ਹੈ।
ਫਿਰੋਜ਼ਪੁਰ ਬਾਰਡਰ ਦੇ ਨਾਲ ਹੋ ਸਕਦਾ ਕਿ ਬਾਰਡਰ ਦੇ ਜ਼ਰੀਏ?
ਇਹ ਅੱਗੇ ਪਤਾ ਲੱਗੇਗਾ ਫਰਦਰ ਵੀ ਉਹ ਅੱਗੇ ਜਿਹੜੇ ਉਹ ਕਿੱਥੋਂ ਲੈ ਰਹੇ ਨੇ, ਬਾਰਡਰ ਤੋਂ ਆ ਰਹੀ ਹੈ ਜਾਂ ਉੱਥੇ ਕੋਈ ਹੋਰ ਬਸ਼ਿੰਦੇ ਹੈਗੇ ਆ, ਉਹ ਸਾਨੂੰ ਕਲੀਅਰ ਹੋਏਗਾ।
ਇੱਕ ਸਰ, ਤੁਸੀਂ ਗੋਰੇ ਦਾ ਨਾਮ ਲਿਆ, ਉਹ ਵੀ ਇੱਥੇ ਦਾ ਰਹਿਣ ਵਾਲਾ?
ਹਾਂ, ਗੋਰਾ ਵੀ ਜਿਹੜਾ ਹੈਗਾ ਉਹ ਮਹਿਮੂਦਪੁਰਾ ਦਾ ਰਹਿਣ ਵਾਲਾ ਹੈਗਾ, ਲੁਧਿਆਣੇ ਦਾ ਹੀ।
ਠੀਕ ਹੈ।